ਕਿਆ ਬਾਤ ਹੈ ਪੱਪੂ, ਇਹ ਪੱਪਾ ਰਾਲੀ, ਪੱਪਾ ਰਾਲੀ ਤੋਂ ਆ ਪੱਪੂ ਮੁਸੀ।
ਲੱਦ ਕੇ ਟਰੱਕ ਤੁਰ ਚੱਲੇ ਹਾਂ, ਛੇਤੀ ਗੇੜਾ ਵਤਨਾਂ ਨੂੰ ਲਾਈ ਵੇ। ਲੱਦ ਕੇ ਟਰੱਕ ਤੁਰ ਚੱਲੇ ਹਾਂ, ਛੇਤੀ ਗੇੜਾ ਵਤਨਾਂ ਨੂੰ ਲਾਈ ਵੇ। ਹਾਏ ਜੁਗ ਜੁਗ ਜਿੰਦਾ ਰਿਹਾ ਡਰਾਈਵਰਾ, ਜੁਗ ਜੁਗ ਜਿੰਦਾ ਰਿਹਾ ਡਰਾਈਵਰਾ, ਜਾਨ ਨਾ ਦੁੱਖਾਂ ਦੇ ਵਿੱਚ ਪਾਈ ਵੇ। ਲੱਦ ਕੇ ਟਰੱਕ ਤੁਰ ਚੱਲੇ ਹਾਂ, ਛੇਤੀ ਗੇੜਾ ਵਤਨਾਂ ਨੂੰ ਲਾਈ ਵੇ। ਹਾਏ ਲੱਦ ਕੇ ਟਰੱਕ ਤੁਰ ਚੱਲੇ ਹਾਂ, ਛੇਤੀ ਗੇੜਾ ਵਤਨਾਂ ਨੂੰ ਲਾਈ ਵੇ।
ਹੋਰ ਰੋਕਣਾ ਤੂੰ ਮੈਨੂੰ ਹਾਏ ਜਾਣ ਦੇ, ਹੁੰਦੀ ਜਾਪੇ ਬਿੱਲੋ ਮੈਨੂੰ ਢੇਰ ਨੀ। ਰੋਕਣਾ ਤੂੰ ਮੈਨੂੰ ਹਾਏ ਜਾਣ ਦੇ, ਹੁੰਦੀ ਜਾਪੇ ਬਿੱਲੋ ਮੈਨੂੰ ਢੇਰ ਨੀ। ਰੱਬ ਉੱਤੇ ਰੱਖ ਚੰਨੋ ਡੋਰੀਆਂ, ਆਣ ਕੇ ਮਿਲਾਂਗੇ ਤੈਨੂੰ ਫੇਰ ਨੀ। ਰੱਬ ਉੱਤੇ ਰੱਖ ਚੰਨੋ ਡੋਰੀਆਂ, ਆਣ ਕੇ ਮਿਲਾਂਗੇ ਤੈਨੂੰ ਫੇਰ ਨੀ। ਓਏ ਓਏ
ਤੇਰੇ ਤੋਂ ਬਗੈਰ ਦਿਲ ਹੋਇਆ ਲੀਰੋ ਲੀਰ ਵੇ, ਚੱਲਣੇ ਹੁੰਦੇ ਵਿਛੋੜਿਆਂ ਦੇ ਤੀਰ ਵੇ। ਤੇਰੇ ਤੋਂ ਬਗੈਰ ਦਿਲ ਹੋਇਆ ਲੀਰੋ ਲੀਰ ਵੇ, ਚੱਲਣੇ ਹੁੰਦੇ ਵਿਛੋੜਿਆਂ ਦੇ ਤੀਰ ਵੇ। ਆਏ ਤੇਰੇ ਬਾਝੋਂ ਮਰ ਜੂਗੀ ਸੋਹਣਿਆ, ਤੇਰੇ ਬਾਝੋਂ ਮਰ ਜੂਗੀ ਸੋਹਣਿਆ, ਫੇਰ ਨਾ ਤੂੰ ਆ ਕੇ ਪਛਤਾਈ ਵੇ। ਲੱਦ ਕੇ ਟਰੱਕ ਤੁਰ ਚੱਲੇ ਹਾਂ, ਛੇਤੀ ਗੇੜਾ ਵਤਨਾਂ ਨੂੰ ਲਾਈ ਵੇ। ਹਾਏ ਲੱਦ ਕੇ ਟਰੱਕ ਤੁਰ ਚੱਲੇ ਹਾਂ, ਛੇਤੀ ਗੇੜਾ ਵਤਨਾਂ ਨੂੰ ਲਾਈ ਵੇ।
ਲੱਦ ਕੇ ਟਰੱਕ ਜਦੋਂ ਗੇੜਾ ਲਾਉਣ ਜਾਈਦਾ, ਹਾਏ ਇੱਕ ਤੇਰੀ ਯਾਦ ਦੂਜਾ ਰੂਟ ਨੂੰ ਮਕਾਈਦਾ। ਲੱਦ ਕੇ ਟਰੱਕ ਜਦੋਂ ਗੇੜਾ ਲਾਉਣ ਜਾਈਦਾ, ਇੱਕ ਤੇਰੀ ਯਾਦ ਦੂਜਾ ਰੂਟ ਨੂੰ ਮਕਾਈਦਾ। ਸਾਰੀ ਸਾਰੀ ਰਾਤ ਰਹੀਏ ਜਾਗਦੇ, ਤਾਰਿਆਂ 'ਚ ਹੁੰਦੀ ਏ ਸਵੇਰ ਨੀ। ਸਾਰੀ ਸਾਰੀ ਰਾਤ ਰਹੀਏ ਜਾਗਦੇ, ਤਾਰਿਆਂ 'ਚ ਹੁੰਦੀ ਏ ਸਵੇਰ ਨੀ। ਰੱਬ ਉੱਤੇ ਰੱਖ ਚੰਨੋ ਡੋਰੀਆਂ, ਆਣ ਕੇ ਮਿਲਾਂਗੇ ਤੈਨੂੰ ਫੇਰ ਨੀ। ਹੈਲੋ ਉਹ ਭਰਾ ਬਸ ਕਰੋ, ਇਹ ਬਾਬੇ ਨੇ ਤੁਹਾਨੂੰ ਹੁਣੇ ਸਾਰਿਆਂ ਨੂੰ ਰੰਗ ਵਿਖਾ ਦੇਣੇ, ਨਾ ਕਰੋ ਲੜਾਈ ਨਹੀਂ ਕਰੀ ਇਹਦੀ ਬਾਬੇ ਦੇ ਦਰ ਤੇ ਆਣ ਕੇ। ਬਹਿ ਜਾਓ ਮੇਰੇ ਵੀਰ। ਏ ਲੱਦ ਕੇ ਟਰੱਕ ਜਦੋਂ ਗੇੜਾ ਲਾਉਣ ਜਾਈਦਾ, ਹਾਏ ਇੱਕ ਤੇਰੀ ਯਾਦ ਦੂਜਾ ਰੂਟ ਨੂੰ ਮਕਾਈਦਾ। ਲੱਦ ਕੇ ਟਰੱਕ ਜਦੋਂ ਗੇੜਾ ਲਾਉਣ ਜਾਈਦਾ, ਹੋ ਇੱਕ ਤੇਰੀ ਯਾਦ ਦੂਜਾ ਰੂਟ ਨੂੰ ਮਕਾਈਦਾ। ਸਾਰੀ ਸਾਰੀ ਰਾਤ ਰਹੀਏ ਜਾਗਦੇ, ਤਾਰਿਆਂ 'ਚ ਹੁੰਦੀ ਏ ਸਵੇਰ ਨੀ। ਸਾਰੀ ਸਾਰੀ ਰਾਤ ਰਹੀਏ ਜਾਗਦੇ, ਤਾਰਿਆਂ 'ਚ ਹੁੰਦੀ ਏ ਸਵੇਰ ਨੀ। ਰੱਬ ਉੱਤੇ ਰੱਖ ਚੰਨੋ ਡੋਰੀਆਂ, ਆਣ ਕੇ ਮਿਲਾਂਗੇ ਤੈਨੂੰ ਫੇਰ ਨੀ। ਰੱਬ ਉੱਤੇ ਰੱਖ ਚੰਨੋ ਡੋਰੀਆਂ, ਆਣ ਕੇ ਮਿਲਾਂਗੇ ਤੈਨੂੰ ਫੇਰ ਨੀ। ਓਏ ਓਏ
ਮਿਲੇ ਨਾ ਜਵਾਨੀ ਜੰਨਾ ਪੈਸਿਆਂ ਦੇ ਮੁੱਲ ਵੇ, ਗਹਿਣਾ ਲਾਉਣ ਗਿਆ ਕਿਤੇ ਜਾਵੀਂ ਨਾ ਤੂੰ ਭੁੱਲ ਵੇ। ਮਿਲੇ ਨਾ ਜਵਾਨੀ ਜੰਨਾ ਪੈਸਿਆਂ ਦੇ ਮੁੱਲ ਵੇ, ਗਹਿਣਾ ਲਾਉਣ ਗਿਆ ਕਿਤੇ ਜਾਵੀਂ ਨਾ ਤੂੰ ਭੁੱਲ ਵੇ। ਹਾਏ ਰੱਬ ਅੱਗੇ ਹੱਥ ਚੰਨਾ ਜੋੜਦੀ, ਰੱਬ ਅੱਗੇ ਹੱਥ ਚੰਨਾ ਜੋੜਦੀ, ਸਦਾ ਸੁਖੀ ਵਸੇ ਮੇਰਾ ਮਾਹੀ ਵੇ। ਲੱਦ ਕੇ ਟਰੱਕ ਤੁਰ ਚੱਲੇ ਹਾਂ, ਛੇਤੀ ਗੇੜਾ ਵਤਨਾਂ ਨੂੰ ਲਾਈ ਵੇ। ਹਾਏ ਲੱਦ ਕੇ ਟਰੱਕ ਤੁਰ ਚੱਲੇ ਹਾਂ, ਛੇਤੀ ਗੇੜਾ ਵਤਨਾਂ ਨੂੰ ਲਾਈ ਵੇ।
ਆ ਗਿਆ ਟਰੱਕ ਲੈ ਕੇ ਬੱਲੀ ਤੇਰਾ ਮਾਹੀ ਨੀ, ਹੋ ਮਿਲਣ ਦੀ ਤੰਗ ਤੇਰੀ ਖਿੱਚ ਕੇ ਲਿਆਈ ਨੀ। ਆ ਗਿਆ ਟਰੱਕ ਲੈ ਕੇ ਬੱਲੀ ਤੇਰਾ ਮਾਹੀ ਨੀ, ਹਾਏ ਮਿਲਣ ਦੀ ਤੰਗ ਤੇਰੀ ਖਿੱਚ ਕੇ ਲਿਆਈ ਨੀ। ਸੱਚੀਆਂ ਕਸੇਲ ਵਾਲਾ ਲਿਖਦਾ, ਸਾਰੇ ਨੇ ਮੁਕੱਦਰਾਂ ਦੇ ਖੇਲ ਨੀ। ਸੱਚੀਆਂ ਕਸੇਲ ਵਾਲਾ ਲਿਖਦਾ, ਸਾਰੇ ਨੇ ਮੁਕੱਦਰਾਂ ਦੇ ਖੇਲ ਨੀ। ਰੱਬ ਉੱਤੇ ਰੱਖ ਚੰਨੋ ਡੋਰੀਆਂ, ਆਣ ਕੇ ਮਿਲਾਂਗੇ ਤੈਨੂੰ ਫੇਰ ਨੀ।
ਹਾਏ ਲੱਦ ਕੇ ਟਰੱਕ ਤੁਰ ਚੱਲੇ ਹਾਂ, ਛੇਤੀ ਗੇੜਾ ਵਤਨਾਂ ਨੂੰ ਲਾਈ ਵੇ।
ਰੱਬ ਉੱਤੇ ਰੱਖ ਚੰਨੋ ਡੋਰੀਆਂ, ਆਣ ਕੇ ਮਿਲਾਂਗੇ ਤੈਨੂੰ ਫੇਰ।
ਹਾਏ ਲੱਦ ਕੇ ਟਰੱਕ ਤੁਰ ਚੱਲੇ ਹਾਂ, ਛੇਤੀ ਗੇੜਾ ਵਤਨਾਂ ਨੂੰ ਲਾਈ ਵੇ।
ਰੱਬ ਉੱਤੇ ਰੱਖ ਚੰਨੋ ਡੋਰੀਆਂ, ਆਣ ਕੇ ਮਿਲਾਂਗੇ ਤੈਨੂੰ ਫੇਰ ਨੀ ਓਏ ਨੀ ਓਏ। ਲਓ ਜੀ, ਇਹਦੇ ਬਾਅਦ ਚ ਕਬੱਡੀਆਂ, ਕਿਉਂਕਿ ਇਹ ਇੱਕ ਇੱਕ ਗਾਣਾ ਸ਼ੂਟ ਵੀ ਹੋਣਾ ਹੈ। ਤੇ ਮੇਰੀ ਫਰਮਾਇਸ਼ ਤਿੰਨ ਚਾਰ ਬਾਬਾ ਜੀ, ਤਿੰਨ ਚਾਰ ਬੰਦੇ ਫਰਮਾਇਸ਼ ਕਰਕੇ ਗਏ ਕਿ ਮਿਰਜ਼ਾ ਜ਼ਰੂਰ ਸੁਣਾ ਦਿਓ, ਸੁਣਾ ਦਈਏ? ਠੀਕ ਹੈ ਜੀ, ਪਹਿਲਾਂ ਸ਼ੂਟ ਕਰ ਲਈਏ ਇੱਕ ਇੱਕ ਗਾਣਾ। ਮੇਰੇ ਵੀਰ ਬੈਠੇ ਰਹੋ, ਕੋਈ ਗੱਲ ਨਹੀਂ, ਠੀਕ ਹੈ? ਜੇ ਮੇਰੇ ਨਾਲ ਵਾਕਿਆ ਤੁਸੀਂ ਸਾਰੇ ਸਹਿਮਤ ਹੋ। ਕਿਆ ਬਾਤ ਹੈ ਜੀ ਸਰਪੰਚ ਸਾਹਿਬ। ਅੱਛਾ, ਇਹ ਮਾੜਾ ਜਿਹਾ ਇੱਕ ਮਿਰਜ਼ਾ ਗਾ ਲਈ, ਇਸ ਤੋਂ ਬਾਅਦ ਛੁੱਟੀ ਫਿਰ ਕਰ ਲੈਣੀ, ਠੀਕ ਹੈ?
ਕਿਆ ਬਾਤ ਹੈ ਜੀ। ਕੀ ਨਾਮ? ਮੇਜਰ ਮਸੀਹ, ਸਰਦੂਲ ਮਸੀਹ, ਮੇਰੇ ਆਪਣੇ ਵੀਰ, ਮੇਰੇ ਦੋਸਤ। ਕਿਆ ਬਾਤ ਹੈ ਜੀ, ਨਵੀਂ ਨਵੀਂ ਸਰਪੰਚੀ ਮਿਲੀ ਆ ਤੇ ਹੁਣ ਗਰਾਂਟਾਂ ਵੀ ਮਿਲ ਜਾਣੀਆਂ ਬਾਬਾ ਜੀ। ਠੀਕ ਹੈ, ਆਪਾਂ ਗਰਾਂਟਾਂ ਸਾਰੀਆਂ ਹੀ ਲੋਕਾਂ ਦੇ ਲਾ ਦੇਣੀਆਂ, ਆਪਣੇ ਘਰ ਥੋੜਾ ਲਾਉਣੀਆਂ। ਬਿਲਕੁਲ ਬਿਲਕੁਲ, ਲੋਕਾਂ ਤੇ ਲਾ ਦੇਣੀਆਂ। ਕਿਆ ਬਾਤ ਹੈ। ਆਓ ਜੀ, thank you ਜੀ। ਲਓ ਤੁਹਾਡੇ ਰੂਬਰੂ। ਠੀਕ ਹੈ ਜੀ ਬਾਬਾ ਜੀ। ਅੱਛਾ ਜੀ ਬਾਬਾ ਜੀ, ਆਡੀਓ ਨਹੀਂ ਤੁਹਾਡੇ ਕੋਲ ਪਈ? ਇਹ ਜੇ ਵਾਕਿਆ ਹੀ ਚਾਹੁੰਦੇ ਹੋ ਵੀ ਮੈਂ ਇੱਕ ਗਾਣਾ ਸ਼ੂਟ ਕਰ ਲਾਂ, ਠੀਕ ਹੈ, ਉਸ ਤੋਂ ਬਾਅਦ ਤੁਹਾਨੂੰ ਮਿਰਜ਼ਾ ਵੀ ਸੁਣਾ ਕੇ ਜਾਣਾ ਮੇਰੇ, ਕਿਉਂਕਿ ਬਜ਼ੁਰਗਾਂ ਦੇ ਰੂਹ ਦੀ ਖੁਰਾਕ ਹੈ ਸ਼ਾਹੀ ਸਾਹਿਬ ਇਹ, ਕਿਉਂਕਿ ਕੁੜੀਆਂ ਦਾ ਗਾਣਾ ਮੈਂ ਨਹੀਂ ਗਾਉਣਾ, ਹੁਣ ਸ਼ਾਹੀ ਸਾਹਿਬ ਗਾਉਣਗੇ। ਠੀਕ ਹੈ, ਕੁੜੀਆਂ ਨੇ, ਕੁੜੀਆਂ ਬਹੁਤ ਵਧੀਆ ਗਾਉਂਦੇ ਨੇ ਉਹ ਗਾਣਾ ਬਾਜੀ। ਠੀਕ ਹੈ, ਇਹ ਭੈਣ ਜੀ ਤੁਸੀਂ ਬੈਠੇ ਰਹਿਣਾ ਹੈ।
ਸੋ ਰਿਣੀ ਹੈ ਜੀ, ਲਾਸਟ ਸ਼ੂਟ ਰਹਿ ਗਿਆ ਕਿਉਂਕਿ ਉਹਨਾਂ ਵੀ ਬੜੀ ਦੂਰ ਜਾਣਾ ਜੀ, ਕਿਉਂਕਿ ਸ਼ਾਹੀ ਸਾਹਿਬ ਠੀਕ ਹੈ ਜੀ, ਠੀਕ ਹੈ, ਲਾਸਟ, ਕਿਉਂਕਿ ਬਾਅਦ ਦੇ ਵਿੱਚ ਸਾਡੇ ਇਹ ਜਿਹੜੀ ਟੀਮ ਪਹੁੰਚੀ ਹੋਈ ਹੈ, ਇਹਨਾਂ ਨੇ ਕਿੰਨੀ ਦੂਰ ਬਠਿੰਡਾ, ਉੱਥੋਂ ਐਡੀਟਿੰਗ ਟੇਬਲ ਤੇ ਬੈਠ ਕੇ ਸਾਰਾ ਸ਼ੂਟ ਕਰਕੇ ਫਿਰ ਵਧੀਆ ਤਰੀਕੇ ਨਾਲ ਸੈਟਿੰਗ ਕਰਕੇ, ਤੇ ਇਹ ਵੀ ਸ਼ੂਟਿੰਗ ਯਾਦ ਹੀ ਰਹੂਗੀ ਗੁਰਦਾਸਪੁਰ ਜ਼ਿਲ੍ਹੇ ਦੀ। ਧੰਨਵਾਦ ਕਰਦੇ ਹਾਂ ਜੀ। ਇੱਕ ਵਾਰੀ ਤਾੜੀ ਮਾਰ ਦਿਓ। ਪਿੰਡ ਡਾਲਾ ਤਲਵੰਡੀ ਹਿੰਦੂਆਂ, ਮੇਜਰ ਮਸੀਹ, ਸਰਦੂਲ ਮਸੀਹ ਸਾਡੇ ਵੱਡੇ ਬਾਈ। ਇੱਕ ਤਾੜੀ ਹੋਣੀ ਚਾਹੀਦੀ। ਪਿੰਡ ਦੀ ਮਾਂ ਸਰਪੰਚ ਸਾਹਿਬ ਹੋਇਆ ਕਰਦੇ, ਜਿਵੇਂ ਥਾਣੇ ਦੀ ਮਾਂ ਮੁਨਸ਼ੀ ਹੋਇਆ ਕਰਦੇ ਆ। ਸਰੀਣੀ ਬਹੁਤ ਸਾਰਾ ਮਾਣ ਜੀ। ਔਰ ਪੰਜਾਬ ਪੁਲਿਸ ਦਾ ਜਿੰਨਾ ਵੀ ਅਫਸਰ ਸਾਹਿਬਾਨ ਪਹੁੰਚੇ, ਉਹਨਾਂ ਨੂੰ ਵੀ ਜੀ ਆਇਆਂ, ਧੰਨਵਾਦ। ਤੇਰੀ ਪੱਗ ਦੀ ਝਾਲਰ ਬਣ ਜਾਵਾਂ ਜੀ ਕਰਦਾ ਪੁਲਿਸੀਆ ਯਾਰ। ਰਿਣੀ ਹੈ ਜੀ। ਔਰ ਬਿਲਕੁਲ ਕਸ਼ਮੀਰ ਸਾਊਂਡ ਮੰਗੀਆਂ, ਹਰ ਖੁਸ਼ੀ ਦੇ ਮੌਕੇ ਤੇ ਯਾਦ ਰੱਖੋ ਇਹਨਾਂ ਨੂੰ ਵੀ ਬਹੁਤ।